ਆਹਾ।
ਐਗ ਵਾਲੇ।
ਆਂਡੇ ਵਾਲੇ।
ਹਾਂ।
ਓ ਯਾਰ, ਐਡਾ ਯਾਰ ਤੈਨੂੰ ਚਾਅ ਚੜਿਆ, ਸ਼ੈਂਪੂਆਂ 'ਚ ਵੀ ਆਂਡਾ ਭਾਲਦਾ ਤੂੰ। ਤਿੰਨ ਚਾਰ ਆਂਡਿਆਂ ਦੀ ਤੂੰ ਆਮਲੇਟ ਖਾਂਦਾ ਹੁਣ, ਢਿੱਡ ਦੇਖ ਲੈ ਤੇਰਾ ਕਿੱਧਰ ਨੂੰ ਜਾਂਦਾ ਯਾਰ। ਆ ਨਹੀਂ ਯਾਰ, ਮੈਨੂੰ ਤਾਂ ਲੱਗਦਾ ਹੌਲੀ ਹੌਲੀ ਚਾਹ ਵੀ ਆਂਡੇ ਵਾਲੀ ਚੱਲ ਪਊ। ਓਏ, ਆਂਡੇ ਵਾਲਾ ਕਿੱਧਰ ਗਿਆ? ਉਹ ਤੇਰੇ ਸੰਤਰੇ ਵਾਲਾ ਚੱਲਦਾ ਨਹੀਂ?
ਨਹੀਂ।
ਤੈਨੂੰ ਆਂਡੇ ਊਂ ਨਾ ਦੇਦਾ ਮੈਂ, ਦੋ ਮੇਰੇ ਕੋਲ ਪਏ ਆ। ਆਹ ਲਓ ਆਂਡੇ ਵਾਲਾ।
ਤੇ ਕਿੰਨੇ ਅੰਡੇ ਵਾਲਾ ਹੈ?
ਓਏ, ਆਂਡੇ ਬਥੇਰੇ ਆ ਇਹਦੇ ਚ, ਹੁਣ ਤੂੰ ਆਂਡੇ ਵਾਲਾ ਸ਼ੈਂਪੂ ਮੰਗਦਾ ਸੀ।
ਨਾ ਕਿਹੜਾ ਦੇਸੀ ਹੈ ਕਿ ਵਲਾਇਤੀ?
ਮੈਨੂੰ ਕੀ ਪਤਾ ਦੇਸੀ ਬਲਾਤੀ ਦਾ।
ਦੇਖ ਕੇ ਪਾਇਆ ਕਰੋ ਫਿਰ ਇਹਦੇ 'ਚ।
ਅੱਗੇ ਬੁੜੀਆਂ ਐ ਹਿਸਾਬ ਲਾ ਲਾ ਵੀ ਆਂਡੇ ਸਿਰ ਚ ਲਾ ਲਾ ਕੇ ਨਹਾਉਂਦੀਆਂ ਸੀ, ਹਨਾ?
ਹਾਂ।
ਹੁਣ ਵਧੀਆ ਚਲੋ ਮੁਸਕ ਜਿਹਾ ਨਹੀਂ ਆਉਂਦਾ।
ਪੈਕਟਾਂ ਪੈਕਟਾਂ 'ਚ ਆ ਗਏ।
ਨਹਾ ਕੇ ਦੇਖੂੰ ਇਹਦੇ ਨਾਲ ਯਾਰ ਵੀ ਮੇਰੇ ਚ ਮੁਸਕ ਤਾਂ ਨਹੀਂ ਮਾਰਦਾ।
ਹਾਂ।
ਉਹ ਤਾਂ ਮੈਂ ਸ਼ਾਕਾਹਾਰੀ ਆਂਡਾ ਮੈਂ ਖਾਂਦਾ ਤਾਂ ਨਹੀਂ ਹੈਗਾ।
ਤੇਰੇ ਜਦੋਂ ਉਹੀ ਤੇਰੇ ਜਦੋਂ ਉਹੀ ਮੁਸਕ ਮਾਰੀ ਜਾਂਦਾ ਆਂਡਾ ਲਾ ਕੇ, ਕੀ ਵੱਧ ਮਾਰੂ ਸਗੋਂ।
ਕਾਲਾ ਹਿੱਟ।
ਹਾਂਜੀ।
ਆ ਲਓ।
ਥੋੜਾ ਵੱਡਾ ਦੇ।
ਬਹੁਤ ਆ, ਬਾਹਲਾ ਵੱਡਾ ਕੀ ਕਰਨਾ, ਤੁਸੀਂ ਕਿਹੜਾ ਸਾਰੇ ਪਿੰਡ ਦੇ ਮੱਛਰ ਮਾਰਨੇ ਆ।
ਆ ਆ ਦਿੰਦਾ ਆਇਆ, ਕਤਲ ਕਰਕੇ ਰੋਟੀ ਖਾਂਦੇ ਆ। ਆ ਦੇਖ।